ਹਾਲ ਵੱਲ ਨੂੰ ਜਾਂਦਿਆਂ ਹੋਇਆਂ ਰਸਤੇ ਦੇ ਵਿੱਚ ਆਉਂਦਾ ਹੈ ਬੁੰਗਾ ਰਾਮਗੜ੍ਹੀਆ। ਸੋ ਇਹ ਹੈ ਬੁੰਗਾ ਰਾਮਗੜ੍ਹੀਆ ਨੂੰ ਜਾਣ ਵਾਸਤੇ ਰਸਤਾ। ਆਓ ਆਪਾਂ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਇਸ ਸਥਾਨ ਦੇ ਵੀ। ਚਲੋ ਚਲੋ, ਆ ਜਾਓ। ਇਹ ਹੈ ਜੀ ਲੰਗਰ ਹਾਲ ਦੇ ਬਿਲਕੁਲ ਨਾਲ ਹੀ ਖੱਬੇ ਪਾਸੇ ਬੁੰਗਾ ਰਾਮਗੜ੍ਹੀਆ ਦਾ ਅਸਥਾਨ। ਪੁਰਾਣੀ ਇੱਟ ਦਾ ਬਣਿਆ ਹੋਇਆ ਸਥਾਨ ਹੈ। ਬਹੁਤ ਹੀ ਸੋਹਣਾ ਸਥਾਨ ਬਣਿਆ ਹੋਇਆ ਹੈ। ਸੰਗਤ ਜੀ, ਇੱਥੇ ਇੱਕ ਪੁਰਾਤਨ ਖੂਹ ਵੀ ਹੈ, ਆਪ ਜੀ ਇਹਦੇ ਦਰਸ਼ਨ ਕਰ ਸਕਦੇ ਹੋ। ਉੱਪਰੋਂ ਗ੍ਰਿਲ ਲਾ ਕੇ ਢਕਿਆ ਹੋਇਆ। ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ। ਇਹ ਹੈ ਜੀ ਬੁੰਗਾ ਰਾਮਗੜ੍ਹੀਆ ਦਾ ਅੰਦਰੋਂ ਜੋ ਦਿੱਖ ਹੈ। ਥੱਲੇ ਜਾਣ ਦਾ ਰਸਤਾ ਮੇਰੇ ਖਿਆਲ ਬੰਦ ਕੀਤਾ ਹੋਇਆ ਹੈ। ਇੱਥੋਂ ਦੀ ਰਸਤਾ ਸੀ ਜੀ ਥੱਲੇ ਜਾਣ ਦਾ, ਬੰਦ ਕੀਤਾ ਹੋਇਆ ਹੈ। ਸੰਗਤ ਜੀ, ਇਹ ਹੈ ਉਹ ਸਿੱਲ, ਇਤਿਹਾਸਕ ਸਿੱਲ, ਜਿਹੜੀ ਕਿ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ, ਉਹਨਾਂ ਨੇ ਆਪਣੇ ਸਾਥੀਆਂ ਦੇ ਨਾਲ, ਸਰਦਾਰ ਜੱਸਾ ਸਿੰਘ ਜੀ ਆਹਲੂਵਾਲੀਆ, ਸਰਦਾਰ ਬਘੇਲ ਸਿੰਘ ਜੀ ਹੋਣਾਂ ਨੇ ਜਦੋਂ ਦਿੱਲੀ ਨੂੰ ਫਤਿਹ ਕੀਤਾ, ਤਾਂ ਉਸ ਸਮੇਂ ਦਿੱਲੀ ਦੇ ਤਖਤ ਤੋਂ ਇਸ ਸਿੱਲ ਨੂੰ ਪੁੱਟ ਕੇ ਲੈ ਕੇ ਆਏ, ਘੋੜਿਆਂ ਦੇ ਮਗਰ ਬੰਨ੍ਹ ਕੇ, ਸੰਗਲਾਂ ਦੇ ਨਾਲ, ਰੱਸਿਆਂ ਦੇ ਨਾਲ ਨੂੜ ਕੇ ਇਸ ਸਿੱਲ ਨੂੰ ਦਿੱਲੀ ਤੋਂ ਘੜੀਸ ਕੇ ਇਸ ਸਥਾਨ ਤੇ ਲੈ ਕੇ ਆਏ। ਇਹ ਸਿੱਲ ਜਿਹੜੀ ਹੈ ਸੰਗਤ ਜੀ, ਅੱਜ ਵੀ ਸ੍ਰੀ ਹਰਿਮੰਦਰ ਸਾਹਿਬ ਵੱਲ ਨੂੰ ਝੁਕਾਈ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਇਹਦੀ ਨਿਵਾਣ ਸ੍ਰੀ ਹਰਿਮੰਦਰ ਸਾਹਿਬ ਵੱਲ ਨੂੰ ਹੈ। ਭਾਵ ਕਿ ਇਹ ਜਿਹੜੀ ਸਿੱਲ ਹੈ, ਦਿੱਲੀ ਦਾ ਤਖਤ ਹੈ, ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਦੇ ਚਰਨਾਂ ਵੱਲ ਹਮੇਸ਼ਾ ਝੁਕਿਆ ਰਹੇਗਾ। ਇਹ ਉਹੀ ਉਹ ਸਿੱਲ ਹੈ ਜਿੱਥੇ ਬੈਠ ਕੇ ਕਦੇ ਮੁਗਲ ਬਾਦਸ਼ਾਹਾਂ ਦੀ ਤਾਜਪੋਸ਼ੀ ਹੁੰਦੀ ਸੀ ਤੇ ਇਸੇ ਸਿੱਲ ਦੇ ਉੱਪਰ, ਇਸੇ ਤਖਤ ਦੇ ਉੱਪਰ ਬੈਠ ਕੇ ਹੀ ਕਦੇ ਔਰੰਗਜ਼ੇਬ ਬਾਦਸ਼ਾਹ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਸ਼ਹੀਦ ਕਰਨ ਦਾ ਹੁਕਮ ਸੁਣਾਇਆ ਅਤੇ ਉਹਨਾਂ ਦੇ ਸਿੱਖ ਭਾਈ ਦਿਆਲਾ ਜੀ, ਭਾਈ ਸਤੀ ਦਾਸ, ਭਾਈ ਮਤੀ ਦਾਸ ਜੀ ਨੂੰ ਵੀ ਇਸੇ ਸਿੱਲ ਤੇ ਬੈਠ ਕੇ ਸ਼ਹੀਦ ਕਰਨ ਦਾ ਹੁਕਮ ਦਿੱਤਾ ਗਿਆ। ਭਾਰਤ ਦੇ ਵਿੱਚ ਹਿੰਦੂ ਧਰਮ ਨੂੰ ਖਤਮ ਕਰਨ ਦੇ ਲਈ ਵੀ ਜਿਹੜਾ ਉਹਨਾਂ ਨੇ ਹੁਕਮ ਸੁਣਾਇਆ, ਉਹ ਵੀ ਇਸ ਸਿੱਲ ਤੇ ਬੈਠ ਕੇ ਹੀ ਔਰੰਗਜ਼ੇਬ ਨੇ ਸੁਣਾਇਆ ਸੀ। ਸੋ ਸਿੱਖਾਂ ਨੇ ਜਦੋਂ ਇਸ ਦਿੱਲੀ ਨੂੰ ਫਤਿਹ ਕੀਤਾ, ਤਾਂ ਫਤਿਹ ਕਰਨ ਤੋਂ ਬਾਅਦ ਇਸ ਸਿੱਲ ਨੂੰ ਪੁੱਟ ਕੇ ਸ੍ਰੀ ਅੰਮ੍ਰਿਤਸਰ ਸਾਹਿਬ ਲੈ ਕੇ ਆਏ ਤੇ ਦਰਬਾਰ ਸਾਹਿਬ ਦੀ ਪਰਕਰਮਾ ਦੇ ਵਿੱਚ ਇਸ ਸਿੱਲ ਨੂੰ ਲਿਆਣ ਕੇ ਗੱਡ ਦਿੱਤਾ ਗਿਆ। ਆਪ ਜੀ ਦਰਸ਼ਨ ਕਰ ਸਕਦੇ ਹੋ। ਬੁੰਗਾ ਰਾਮਗੜ੍ਹੀਆ ਦੇ ਵਿੱਚ ਇਹ ਸਿੱਲ ਅੱਜ ਵੀ ਮੌਜੂਦ ਹੈ। ਇਤਿਹਾਸਕ ਸਿੱਲ ਦਾ ਬਾਹਰੀ ਦ੍ਰਿਸ਼ ਜੋ ਪਰਕਰਮਾ ਦੇ ਵਿੱਚੋਂ ਨਜ਼ਰ ਆਉਂਦਾ ਹੈ, ਆਪ ਜੀ ਦਰਸ਼ਨ ਕਰ ਸਕਦੇ ਹੋ।
ਆਓ ਤੁਹਾਨੂੰ ਹੋਰ ਵੀ ਇੱਥੇ ਜੋ ਪੁਰਾਤਨ ਇਮਾਰਤਾਂ ਹਨ, ਉਹਨਾਂ ਦੇ ਦਰਸ਼ਨ ਕਰਵਾਉਂਦੇ ਹਾਂ। ਦੇਖੋ ਜੀ, ਇਹਨਾਂ ਦੀਆਂ ਕੰਧਾਂ ਕਿੰਨੀਆਂ ਕਿੰਨੀਆਂ ਚੌੜੀਆਂ ਨੇ। ਪੁਰਾਣੀ ਇੱਟ ਦੇ ਨਾਲ ਬਣੀਆਂ ਹੋਈਆਂ ਇਹ ਇਮਾਰਤਾਂ ਲਗਭਗ 3-3, 3.5 ਫੁੱਟ ਚੌੜੀਆਂ ਇਹਨਾਂ ਦੀਆਂ ਕੰਧਾਂ ਹਨ। ਬਹੁਤ ਮਿਹਨਤ ਦੇ ਨਾਲ ਇਹ ਇਮਾਰਤ ਬਣਾਈ ਗਈ। ਇਹ ਹੈ ਜੀ ਮਹਾਰਾਜਾ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ, ਉਹਨਾਂ ਦੀ ਤਸਵੀਰ ਅੱਜ ਵੀ ਇਸ ਅਸਥਾਨ ਤੇ ਲੱਗੀ ਹੋਈ ਹੈ। ਆਪ ਜੀ ਦਰਸ਼ਨ ਕਰ ਸਕਦੇ ਹੋ। ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ। ਬਹੁਤ ਤਰੀਕੇ ਦੇ ਨਾਲ ਇੱਥੇ ਰੋਸ਼ਨਦਾਨ ਬਣਾਏ ਗਏ। ਜੰਗਾਂ ਯੁੱਧਾਂ ਨੂੰ ਮੁੱਖ ਰੱਖਦਿਆਂ ਹੋਇਆਂ ਇਸ ਸਥਾਨ ਦੀ ਉਸਾਰੀ ਕੀਤੀ ਗਈ। ਬਹੁਤ ਮੋਟੀਆਂ ਭਾਰੀ ਕੰਧਾਂ ਉਸਾਰੀਆਂ ਗਈਆਂ ਹਨ। ਸੰਗਤ ਜੀ, ਇਹਦੇ ਥੰਮਲਿਆਂ ਤੇ ਦੇਖੋ ਕਿੰਨੀ ਮੀਨਾਕਾਰੀ ਕੀਤੀ ਗਈ। ਬਹੁਤ ਸੋਹਣੇ ਡਿਜ਼ਾਈਨ ਦੇ ਨਾਲ ਇਸ ਸਥਾਨ ਨੂੰ ਬਣਾਇਆ ਗਿਆ। ਛੱਤ ਦੇ ਵਿੱਚ ਵੀ ਨਿੱਕੀ ਇੱਟ ਲਗਾਈ ਗਈ। ਦੇਖੋ, ਆਪ ਜੀ ਦਰਸ਼ਨ ਕਰ ਸਕਦੇ ਹੋ। ਇਤਿਹਾਸਕ ਸਿੱਲ ਨੂੰ ਜਦੋਂ ਆਪਾਂ ਦੇਖਣ ਆਉਂਦੇ ਹਾਂ ਤੇ ਸਾਹਮਣੇ ਦੁੱਖ ਭੰਜਨੀ ਬੇਰੀ ਦੇ ਲਾਗਿਓਂ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਦਰਸ਼ਨ ਹੁੰਦੇ ਹਨ। ਜਦੋਂ ਵੀ ਆਪ ਜੀ ਹਰਿਮੰਦਰ ਸਾਹਿਬ ਆਓ ਤੇ ਇਹਨਾਂ ਇਤਿਹਾਸਕ ਸਥਾਨਾਂ ਨੂੰ ਦੇਖਣ ਵਾਸਤੇ ਵੀ ਆਪ ਜੀ ਜ਼ਰੂਰ ਆਓ, ਕਿਉਂਕਿ ਆਪਾਂ ਹਰਿਮੰਦਰ ਸਾਹਿਬ ਮੱਥਾ ਟੇਕ ਕੇ ਚਲੇ ਜਾਂਦੇ ਹਾਂ, ਪਰ ਕਦੇ ਲਾਗੇ ਜੋ ਹੋਰ ਵੀ ਅਸਥਾਨ ਹਨ, ਕਦੇ ਉਹਨਾਂ ਦੇ ਆਪਾਂ ਦਰਸ਼ਨ ਨਹੀਂ ਕਰਦੇ। ਜ਼ਰੂਰ ਆਈਏ ਤੇ ਜ਼ਰੂਰ ਦਰਸ਼ਨ ਕਰੀਏ ਜੀ। ਜੀ, ਇਹ ਹੈ ਜੀ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ। ਉੱਥੇ ਥੱਲੇ ਜੋ ਸੁਰੰਗ ਬਣੀ ਹੈ, ਥੱਲੇ ਜਾਣ ਦਾ ਰਸਤਾ। ਆਓ ਸੰਗਤ ਜੀ, ਤੁਹਾਨੂੰ ਦਰਸ਼ਨ ਕਰਵਾਉਂਦੇ ਆ ਥੱਲੇ ਵੀ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ ਦਾ ਬਣਿਆ ਹੋਇਆ ਸਥਾਨ, ਸਿੰਘਾਸਨ। ਸੰਗਤ ਜੀ, ਇਹ ਉਹ ਇਤਿਹਾਸਕ ਖੂਹ ਜੋ ਕਿ ਅੱਜ ਵੀ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ ਥੱਲੇ ਸੁਰੰਗ ਦੇ ਵਿੱਚ ਅੱਜ ਵੀ ਇਹ ਖੂਹ ਮੌਜੂਦ ਹੈ। ਥੱਲਿਓਂ ਸ਼ਾਇਦ ਬਹੁਤ ਡੂੰਘਾ ਹੋ ਚੁੱਕਿਆ ਹੈ। ਉੱਪਰੋਂ ਵੀ ਤੁਹਾਨੂੰ ਇਹਦੇ ਦਰਸ਼ਨ ਕਰਵਾਏ ਸਨ। ਆਓ ਹੋਰ ਵੀ ਇਸ ਸਥਾਨ ਦੇ ਦਰਸ਼ਨ ਕਰੀਏ, ਦੇਖੀਏ। ਇਹ ਆਪਣੇ ਸਾਥੀ ਨੇ ਜੀ, ਜਿਹੜੇ ਆਪਣੇ ਨਾਲ ਆਏ, ਪਰ ਆਪਾਂ ਨੂੰ ਦੱਸ ਕੇ ਨਹੀਂ ਆਏ ਥੱਲੇ, ਇਕੱਲੇ ਹੀ ਆ ਗਏ।
ਇਹ ਹੈ ਜੀ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ, ਉਹਨਾਂ ਦਾ ਸਿੰਘਾਸਨ, ਜਿੱਥੇ ਉਹ ਕਦੇ ਤਖਤ ਦੇ ਉੱਪਰ ਬੈਠਦੇ ਹੁੰਦੇ ਸਨ ਤੇ ਇੱਥੇ ਬੈਠ ਕੇ ਸੰਗਤਾਂ ਦੇ ਫੈਸਲੇ ਵੀ ਕਰਦੇ ਸਨ ਤੇ ਸੰਗਤਾਂ ਨੂੰ ਹੁਕਮ ਵੀ ਸੁਣਾਉਂਦੇ ਸਨ। ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ, ਇਹ ਉਹਨਾਂ ਦਾ ਸਿੰਘਾਸਨ ਹੈ। ਇਹ ਹੈ ਸੰਗਤ ਜੀ ਥੱਲੇ ਜੋ ਆਪਾਂ ਸੁਰੰਗ ਦੇ ਵਿੱਚ ਆਏ, ਥੱਲੇ ਬੇਸਮੈਂਟ ਦੇ ਵਿੱਚ ਪਰਕਰਮਾ ਉੱਪਰ ਹਨ ਹਰਿਮੰਦਰ ਸਾਹਿਬ ਦੀਆਂ ਤੇ ਪਰਕਰਮਾ ਦੇ ਵਿੱਚ ਥੱਲੇ ਜੋ ਬੇਸਮੈਂਟ ਬਣਿਆ ਹੈ। ਹੋ ਸਕਦਾ ਹੈ ਕਿ ਇਸ ਗੱਲ ਨੂੰ ਧਿਆਨ ਰੱਖ ਕੇ, ਮੁੱਖ ਰੱਖ ਕੇ ਬਣਾਇਆ ਗਿਆ ਹੋਵੇ ਕਿ ਜੇ ਜੰਗ ਯੁੱਧ ਲੱਗਦਾ ਹੋਵੇ, ਕੋਈ ਫੌਜ ਚੜ੍ਹਾਈ ਕਰਕੇ ਆਉਂਦੀ ਹੋਵੇ ਤੇ ਉਹਦਾ ਮੁਕਾਬਲਾ ਇੱਥੋਂ ਹੀ ਸਿੱਖ ਫੌਜੀ ਬੈਠ ਕੇ ਕਰਦੇ ਹੋਣਗੇ। ਉੱਪਰ ਬੈਠਣ ਵਾਸਤੇ ਵੀ ਜਗ੍ਹਾ ਬਣੀ ਹੋਈ ਹੈ। ਬਹੁਤ ਸਾਰੀਆਂ ਇਸੇ ਤਰ੍ਹਾਂ ਬੈਠਣ ਵਾਸਤੇ ਧਿਆਨ ਰੱਖਣ ਦੇ ਲਈ ਵਿੱਚ ਜਗ੍ਹਾ ਬਣੀ ਹੈ। ਆਹ ਜੀ ਪੁਰਾਣੇ ਜਿਵੇਂ ਦੀਵੇ ਜਾਂ ਲਾਲਟੈਨ ਰੱਖੇ ਜਾਂਦੇ ਸਨ, ਜਗਾਏ ਜਾਂਦੇ ਸਨ, ਇਹ ਸਥਾਨ ਵੀ ਉਸੇ ਤਰ੍ਹਾਂ ਬਣੇ ਹਨ। ਇਹ ਵੀ ਕੋਈ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ, ਉਹਨਾਂ ਦੇ ਕੋਈ ਹੋ ਸਕਦਾ ਕਿ ਉਹਨਾਂ ਦੀ ਰਿਹਾਇਸ਼ ਦੇ ਕਮਰੇ ਹੋਣ, ਆਰਾਮ ਕਰਨ ਦਾ ਕੋਈ ਸਥਾਨ ਹੋਵੇ। ਸੰਗਤ ਜੀ, ਇਹ ਸਥਾਨ ਸ੍ਰੀ ਹਰਿਮੰਦਰ ਸਾਹਿਬ ਦੇ ਲੰਗਰ ਹਾਲ ਵੱਲ ਨੂੰ ਆਉਂਦਿਆਂ ਹੋਇਆਂ ਖੱਬੇ ਪਾਸੇ ਜੱਸਾ ਸਿੰਘ ਰਾਮਗੜ੍ਹੀਆ ਬੁੰਗਾ, ਉਹ ਸਥਾਨ ਹੈ ਜਿੱਥੇ ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ ਬੈਠ ਕੇ ਕਦੇ ਸੰਗਤਾਂ ਨੂੰ ਹੁਕਮ ਵੀ ਸੁਣਾਉਂਦੇ ਹੋਣਗੇ ਤੇ ਸੰਗਤਾਂ ਦੇ ਮਸਲੇ ਵੀ ਉਹ ਆਪਣੀ ਤੀਕਸ਼ਣ ਬੁੱਧੀ ਦੇ ਨਾਲ ਹੱਲ ਕਰਦੇ ਹੋਣਗੇ। ਇਹ ਉਹਨਾਂ ਦਾ ਸਿੰਘਾਸਨ ਹੈ ਜੀ, ਜਿੱਥੇ ਉਹ ਕਦੇ ਬਿਰਾਜਮਾਨ ਹੁੰਦੇ ਸਨ। ਇੱਧਰੋਂ ਦੀ ਚੜ੍ਹਦੇ ਹੋਣਗੇ, ਬੈਠਦੇ ਹੋਣਗੇ ਤੇ ਜਦੋਂ ਫੈਸਲੇ ਕਰਨ ਤੋਂ ਬਾਅਦ, ਦਰਬਾਰ ਲਾਉਣ ਤੋਂ ਬਾਅਦ ਉਤਰਦੇ ਹੋਣਗੇ ਤੇ ਉਹ ਰਸਤਾ ਹੈ ਜੀ ਥੱਲੇ ਉਤਰਨ ਦਾ। ਆਪ ਜੀ ਜਦੋਂ ਵੀ ਇੱਥੇ ਆਓ, ਜ਼ਰੂਰ ਆਓ। ਸਰਦਾਰ ਜੱਸਾ ਸਿੰਘ ਜੀ ਰਾਮਗੜ੍ਹੀਆ ਦਾ ਇਤਿਹਾਸਕ ਅਸਥਾਨ ਹੈ, ਇਤਿਹਾਸਕ ਉਹਨਾਂ ਦਾ ਸਿੰਘਾਸਨ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।